ਆਪਣੀ ਪਤਨੀ ਕਮਲਜੀਤ ਸੰਧੂ ਦਾ ਕਤਲ ਕਰਨ ਵਾਲੇ ਵਿਅਕਤੀ ਇੰਦਰਜੀਤ ਸੰਧੂ ਨੂੰ ਅੱਜ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਸੁਣਾਈ ਹੈ ਅਤੇ ਪੈਰੋਲ ਲਈ ਐਲੀਜੀਬਲ ਹੋਣ ਲਈ ਹੁਣ ਇਸ ਵਿਅਕਤੀ ਨੂੰ 13 ਸਾਲ ਇੰਤਜ਼ਾਰ ਕਰਨਾ ਪਵੇਗਾ। ਇਹ ਘਟਨਾ 28 ਜੁਲਾਈ 2022 ਦੀ ਹੈ, ਜਦੋਂ ਐਬਟਸਫੋਰਡ ਦੇ ਵਿੱਚ ਆਪਣੇ ਹੀ ਘਰ ਵਿੱਚ ਇਸ ਵਿਅਕਤੀ ਨੇ ਆਪਣੀ ਪਤਨੀ ਦਾ ਕਤਲ ਕਰ ਦਿੱਤਾ। ਇਸ ਘਟਨਾ ਨੇ ਜਿੱਥੇ ਭਾਈਚਾਰੇ ਨੂੰ ਝੰਜੋੜ ਕੇ ਰੱਖ ਦਿੱਤਾ, ਉੱਥੇ ਇਹ ਸੱਚਾਈ ਵੀ ਸਾਹਮਣੇ ਆਈ ਕਿ ਬਹੁਤ ਸਾਰੇ ਪੀੜਿਤ ਆਪਣੇ ਹੀ ਘਰ ਵਿੱਚ ਡੋਮੈਸਟਿਕ ਵਾਇਲੈਂਸ ਦਾ ਸ਼ਿਕਾਰ ਨੇ। ਅਦਾਲਤ ਦੀ ਕਾਰਵਾਈ ਦੌਰਾਨ ਜਸਟਿਸ ਡੇਵ ਡੱਲੇ ਨੇ ਕਿਹਾ ਕਿ ਸੰਧੂ ਇੱਕ ਹਿੰਸਕ ਵਿਅਕਤੀ ਹੈ ਅਤੇ ਇਸ ਬੇਰਹਿਮੀ ਨਾਲ ਕੀਤੇ ਗਏ ਕਤਲ ਲਈ ਹੁਣ ਉਸ ਨੂੰ ਨਤੀਜੇ ਭੁਗਤਣੇ ਪੈਣਗੇ। ਸੰਧੂ ਦੇ ਮਾਤਾ-ਪਿਤਾ ਵਾਪਸ ਭਾਰਤ ਚਲੇ ਗਏ ਨੇ। ਉਸ ਦੇ ਮਿੱਤਰਾਂ ਅਤੇ ਕੁਲੀਗ ਨੇ ਉਸ ਦਾ ਸਾਥ ਛੱਡ ਦਿੱਤਾ ਹੈ ਅਤੇ ਉਸ ਦੇ ਬੱਚੇ ਵੀ ਆਪਣੇ ਪਿਤਾ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ ਚਾਹੁੰਦੇ। ਇੰਦਰਜੀਤ ਅਤੇ ਕਮਲਜੀਤ ਦਾ ਸਾਲ 1991 ਵਿੱਚ ਵਿਆਹ ਹੋਇਆ ਸੀ ਅਤੇ ਇਹਨਾਂ ਦੇ ਦੋ ਬੱਚੇ ਨੇ। ਅਦਾਲਤੀ ਕਾਰਵਾਈ ਵਿੱਚ ਸਾਹਮਣੇ ਆਇਆ ਕਿ ਸਾਲ 2001 ਤੋਂ ਪੀੜਤ ਕਮਲਜੀਤ ਇੰਦਰਜੀਤ ਵੱਲੋਂ ਵਰਬਲ, ਫਿਜ਼ੀਕਲ ਅਤੇ ਇਮੋਸ਼ਨਲ ਅਬਿਊਜ਼ ਦਾ ਸ਼ਿਕਾਰ ਸੀ। ਸਾਲ 2006 ਦੌਰਾਨ ਵਾਪਰੀ ਇੱਕ ਘਟਨਾ ਵਿੱਚ ਇੰਦਰਜੀਤ ਨੂੰ ਅਸੌਲਟ ਲਈ ਚਾਰਜ ਵੀ ਕੀਤਾ ਗਿਆ। ਹਾਲਾਂਕਿ ਪੀਸ ਬੌਂਡ ਜਾਰੀ ਹੋਣ ਤੋਂ ਬਾਅਦ ਉਸ ਨੂੰ ਸ਼ਰਾਬ ਤੋਂ ਗੁਰੇਜ਼ ਕਰਨ ਅਤੇ ਕਾਉਂਸਲਿੰਗ ਲੈਣ ਦੇ ਹੁਕਮ ਦਿੱਤੇ ਗਏ ਸਨ। ਪੀੜਤ ਕਮਲਜੀਤ ਪਿਛਲੇ 15 ਸਾਲ ਤੋਂ ਰਾਇਲ ਬੈਂਕ ਵਿੱਚ ਕਲਾਇੰਟ ਐਡਵਾਈਜ਼ਰ ਸੀ, ਪਰ ਡੋਮੈਸਟਿਕ ਵਾਇਲੈਂਸ ਤੋਂ ਪਰੇਸ਼ਾਨ ਹੋ ਕੇ ਉਸਨੇ ਮਾਰਚ 2022 ਵਿੱਚ ਤਲਾਕ ਦੀ ਅਰਜ਼ੀ ਦਿੱਤੀ, ਪਰ ਇੰਦਰਜੀਤ ਦੇ ਵਤੀਰੇ ਅਤੇ ਆਪਣੀ ਸੁਰੱਖਿਆ ਦੇ ਮੱਦੇਨਜ਼ਰ ਉਸਨੇ ਪ੍ਰੋਟੈਕਸ਼ਨ ਆਰਡਰ ਲਿਆ ਅਤੇ ਇੰਦਰਜੀਤ ਨੂੰ ਘਰ ਵਿੱਚ ਆਉਣ ਦੀ ਇਜਾਜ਼ਤ ਨਹੀਂ ਸੀ। ਉਹ ਆਪਣੇ ਮਾਤਾ-ਪਿਤਾ ਦੀ ਬੇਸਮੈਂਟ ਵਿੱਚ ਸ਼ਿਫਟ ਹੋ ਗਿਆ। ਹਾਲਾਂਕਿ ਸੁਲ੍ਹਾ ਸਫਾਈ ਦੀ ਕੋਸ਼ਿਸ਼ਾਂ ਵਿਚਾਲੇ ਕਮਲਜੀਤ ਨੇ ਇੰਦਰਜੀਤ ਨੂੰ ਆਪਣਾ ਮਾਨਸਿਕ ਇਲਾਜ ਕਰਾਉਣ ਲਈ ਕਿਹਾ, ਜਿਸ ਤੋਂ ਬਾਅਦ ਇੰਦਰਜੀਤ ਨੇ ਆਪਣੇ ਨਾਲ ਲੁਕੋ ਕੇ ਲਿਆਏ ਹਥਿਆਰ ਨਾਲ ਕਮਲਜੀਤ ਤੇ ਵਾਰ ਕੀਤਾ। ਪੰਜ ਵਾਰ ਕੁਹਾੜੀ ਮਾਰਨ ਤੋਂ ਬਾਅਦ ਉਸਨੇ ਕਮਲਜੀਤ ਦਾ ਗਲਾ ਘੁੱਟਣ ਦੀ ਕੋਸ਼ਿਸ਼ ਕੀਤੀ। ਇਸ ਹਮਲੇ ਦੌਰਾਨ ਕਮਲਜੀਤ ਬੁਰੀ ਤਰ੍ਹਾਂ ਜ਼ਖਮੀ ਹੋ ਗਈ ਅਤੇ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਦਮ ਤੋੜ ਗਈ। ਜੱਜ ਅਨੁਸਾਰ ਕਮਲਜੀਤ ਨੇ ਆਪਣੇ ਨਾਲ ਹੋਏ ਦੁਰਵਿਵਹਾਰ ਦੇ ਬਾਵਜੂਦ ਇੰਦਰਜੀਤ ਨਾਲ ਹਮਦਰਦੀ ਪ੍ਰਗਟਾਈ, ਪਰ ਉਸ ਦੇ ਚੰਗੇ ਗੁਣਾਂ ਕਾਰਨ ਉਸ ਨੂੰ ਮੌਤ ਨਸੀਬ ਹੋਈ। ਇੰਦਰਜੀਤ ਨੇ ਬੇਸ਼ੱਕ ਆਪਣੀ ਕਮੀਆਂ ਲਈ ਸ਼ਰਾਬ ਨੂੰ ਜ਼ਿੰਮੇਵਾਰ ਮੰਨਿਆ, ਪਰ ਇਹ ਸਮਝਣ ਵਿੱਚ ਅਸਫਲ ਰਿਹਾ ਕਿ ਇਸ ਵਿਵਾਦ ਦਾ ਕਾਰਨ ਉਸ ਦਾ ਆਪਣਾ ਵਿਹਾਰ ਸੀ। ਉਸ ਦੇ ਗਲਤ ਫੈਸਲਿਆਂ ਕਾਰਨ ਇੱਕ ਔਰਤ ਆਪਣੀ ਜਾਨ ਗਵਾ ਬੈਠੀ ਅਤੇ ਸਾਰਾ ਪਰਿਵਾਰ ਟੁੱਟ ਗਿਆ। ਕਮਲਜੀਤ ਸੰਧੂ ਨੂੰ ਬੇਸ਼ੱਕ ਅਦਾਲਤ ਵੱਲੋਂ ਇਨਸਾਫ ਮਿਲਿਆ ਹੈ, ਪਰ ਉਸ ਦੇ ਪਰਿਵਾਰ ਅਤੇ ਬੱਚਿਆਂ ਨੂੰ ਉਸ ਦੇ ਵਿਛੋੜੇ ਦਾ ਹਮੇਸ਼ਾ ਹੀ ਦੁੱਖ ਰਹੇਗਾ। ਇਹ ਬਹੁਤ ਜ਼ਰੂਰੀ ਹੈ ਕਿ ਡੋਮੈਸਟਿਕ ਵਾਇਲੈਂਸ ਸੰਬੰਧੀ ਆਵਾਜ਼ ਚੁੱਕੀ ਜਾਵੇ ਅਤੇ ਜੇਕਰ ਤੁਸੀਂ ਆਪਣੇ ਹੀ ਘਰ ਵਿੱਚ ਡੋਮੈਸਟਿਕ ਵਾਇਲੈਂਸ ਦਾ ਸ਼ਿਕਾਰ ਹੋ ਤਾਂ ਜ਼ਰੂਰ ਇਸ ਦੀ ਸ਼ਿਕਾਇਤ ਕਰੋ, ਕਿਉਂਕਿ ਜਿੱਥੇ ਪੀੜਤਾਂ ਨੂੰ ਇਨਸਾਫ ਮਿਲਣਾ ਜ਼ਰੂਰੀ ਹੈ, ਉੱਥੇ ਹੀ ਗੁਨਹਗਾਰਾਂ ਨੂੰ ਵੀ ਸਜ਼ਾ ਮਿਲਣੀ ਜ਼ਰੂਰੀ ਹੈ। ਰੈਡ FM ਲਈ ਮੈਂ ਹਾਂ Parmeet Kamra.